ਮੇਰਾ ਨਾਮ ਗੋਬਿੰਦ ਸਿੰਘ ਹੈ, ਭਾਰਤੀ ਕਿਸਾਨ ਰਾਜੇਵਾਲ ਦਾ ਮੈਂ ਜ਼ਿਲ੍ਹਾ ਪ੍ਰਧਾਨ ਹੈ।
ਤੇ ਜਿਹੜਾ ਇੱਕ ਹਸਪੀਟਲ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਤੇ ਬਣਨਾ ਸੀਗਾ, ਉਸ ਨੂੰ ਗਿੱਦੜਬਾਹਾ ਸ਼ਿਫਟ ਕਰ ਦਿੱਤਾ ਗਿਆ, ਕੀ ਕੀ ਕਾਰਨ ਮੰਨਦੇ ਹੋ?
ਅ, ਦੇਖੋ, ਮੁਕਤਸਰ ਦੇ ਨਾਲ ਇੱਕ ਬਹੁਤ ਵੱਡਾ ਧੱਕਾ ਤੇ ਵਿਤਕਰਾ ਹੈ। ਚਾਰ ਪੰਜ ਇਹੋ ਜਿਹੇ ਸਟੇਸ਼ਨ ਹੈ ਜਿਹੜੇ ਕਿ ਜ਼ਿਲ੍ਹਾ ਹੈੱਡਕੁਆਟਰਾਂ ਤੇ ਬਣਦੇ ਆ। ਇਹ ਸਰਕਾਰ ਦੀਆਂ ਮਾੜੀਆਂ ਪਾਲਿਸੀਆਂ ਨੇ। ਪਤਾ ਨਹੀਂ ਇਹ ਮੁਕਤਸਰ ਐਡਾ ਇਤਿਹਾਸਕ ਸ਼ਹਿਰ, ਉਹਦੇ ਨਾਲ ਕਿਉਂ ਵਿਤਕਰਾ ਕੀਤਾ ਜਾਂਦਾ ਹੈ। ਜਿਸ ਦਿਨ ਇਹ ਕੰਮ ਸ਼ੁਰੂ ਹੋਇਆ, ਅਸੀਂ ਸਮੁੱਚੇ ਐਸਕੇਐਮ ਨੇ ਡੀਸੀ ਸਾਹਿਬ ਨੂੰ ਲਿਖਤੀ ਰੂਪ ਦੇ ਵਿੱਚ ਮੈਮੋਰੰਡਮ ਦਿੱਤਾ ਸੀ ਕਿ ਇਹ ਸਾਡਾ ਜ਼ਿਲ੍ਹੇ ਦਾ ਅਧਿਕਾਰ ਹੈ ਤੇ ਇਹ ਹਸਪਤਾਲ ਜਿਹੜਾ ਇਹ ਜ਼ਿਲ੍ਹੇ ਦੇ ਵਿੱਚ ਹੀ ਬਣਾਇਆ ਜਾਵੇ। ਡੀਸੀ ਸਾਹਿਬ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਪ੍ਰਧਾਨ ਜੀ ਬਿਲਕੁਲ ਇੱਥੇ ਹੀ ਬਣਾਵਾਂਗੇ। ਹੁਣ ਫੇਰ ਸਾਨੂੰ ਪਤਾ ਲੱਗਿਆ ਵੀ ਹਿਲਜੁਲ ਹੋ ਕੇ ਤੇ ਜਿਹੜਾ ਹਸਪਤਾਲ ਹੈ ਇਹ ਗਿੱਦੜਬਾਹੇ ਸ਼ਿਫਟ ਕੀਤਾ ਜਾ ਰਿਹਾ ਹੈ, ਜਿਹੜਾ ਕਿ ਬਿਲਕੁਲ ਕਿਸੇ ਵੀ ਕੀਮਤ ਦੇ ਵਿੱਚ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਹਦੇ ਵਾਸਤੇ ਕੋਈ ਵੀ ਸੰਘਰਸ਼ ਕਰਨਾ ਪਿਆ ਤੇ ਸਮੁੱਚਾ ਸੰਯੁਕਤ ਮੋਰਚਾ ਮੁਕਤਸਰ ਜ਼ਿਲ੍ਹੇ ਦਾ ਇਹਨਾਂ ਦੇ ਨਾਲ ਖੜਾ। ਮੁਕਤਸਰ ਵਾਸੀਆਂ ਦੀ ਹਰੇਕ ਮੁਸ਼ਕਲ ਦੇ ਵਿੱਚ ਅਸੀਂ ਸਾਥ ਦੇਵਾਂਗੇ ਤੇ ਹਸਪਤਾਲ ਆ ਜਿਹੜਾ ਉਹਨੂੰ ਵੱਧ ਤੋਂ ਵੱਧ ਕੋਸ਼ਿਸ਼ ਕਰਕੇ ਮੁਕਤਸਰ ਦੇ ਵਿੱਚ ਹੀ ਬਣਾਵਾਂਗੇ।
ਐਮਐਲਏ ਦੇ ਰੋਲ ਨੂੰ, ਸ਼੍ਰੀ ਮੁਕਤਸਰ ਸਾਹਿਬ ਦੇ ਕਾਕਾ ਬਰਾੜ ਦੇ ਰੋਲ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਜੇ ਐਮਐਲਏ ਦਾ ਰੋਲ ਸਹੀ ਹੋਵੇ, ਨਾ ਤਾਂ ਸਾਡੇ ਐਮਪੀ ਨੂੰ ਪਤਾ ਹਲਕੇ ਵਾਲੇ ਨੂੰ, ਨਾ ਸਾਡੇ ਐਮਐਲਏ ਦਾ ਕੋਈ ਨੋਟਿਸ ਦੇ ਵਿੱਚ ਹੈ ਵੀ ਆਪਣਾ ਹਸਪਤਾਲ ਇੱਥੇ ਬਣਨਾ ਹੈ। ਹੋ ਸਕਦਾ ਵੀ ਉਹ ਮਸਲੇ ਹੋਣ, ਪਰ ਫਿਲਹਾਲ ਉਹਨਾਂ ਦਾ ਫਰਜ਼ ਇਹ ਬਣਦਾ ਸੀ ਵੀ ਅਸੀਂ ਸੰਗਤ ਦੇ ਨਾਲ ਹੈ, ਮੁਕਤਸਰ ਦੇ ਨਾਲ ਹੈ ਤੇ ਜਿਹੜਾ ਹਸਪਤਾਲ ਇਹ ਮੇਰੇ ਜ਼ਿਲ੍ਹੇ ਦੇ ਵਿੱਚ ਹੀ ਬਣਨਾ ਚਾਹੀਦਾ। ਐਮਪੀ ਸਾਹਿਬ ਨਾਲ ਗੱਲ ਹੋਈ ਤਾਂ ਕਹਿੰਦਾ ਮੇਰੇ ਧਿਆਨ 'ਚ ਹੀ ਨਹੀਂ। ਇੱਕ ਜ਼ਿਲ੍ਹੇ ਦਾ ਨੁਮਾਇੰਦਾ ਹੈ, ਇੱਕ ਪੂਰੇ ਉਹ ਆਪਦੀ ਜ਼ੋਨ ਦਾ ਨੁਮਾਇੰਦਾ ਹੈ, ਜਿਹੜਾ ਐਮਪੀ ਹੈ ਸਾਡਾ ਸ਼ੇਰ ਸਿੰਘ ਘੁਬਾਇਆ, ਉਹਦੇ ਵੀ ਨੋਟਿਸ ਦੇ ਵਿੱਚ ਵੀ ਹੈ ਨਹੀਂ, ਕਿਸੇ ਨੂੰ ਭਰੋਸੇ 'ਚ ਨਹੀਂ ਲਿਆ ਗਿਆ। ਬਗੈਰ ਭਰੋਸੇ ਤੋਂ ਇੱਕ ਮਾਂ ਮਤਰੇਈ ਵਾਲਾ ਸਲੂਕ ਮੁਕਤਸਰ ਨਾਲ ਕਰਕੇ ਤੇ ਚੱਕ ਕੇ ਗਿੱਦੜਬਾਹੇ ਲੈ ਗਏ।
ਕਹਿ ਰਹੇ ਆ ਵੀ ਜਗ੍ਹਾ ਦੀ ਜਿਹੜੀ ਕਮੀ ਹੈ, ਕੀ ਲੱਗਦਾ ਹੈ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ?
ਅਹ ਦੇਖੋ, ਜਿਹੜੀਆਂ ਜਗ੍ਹਾ ਮੁਹੱਈਆ ਸਰਕਾਰਾਂ ਨੇ ਕਰਾਉਣੀਆਂ ਹੁੰਦੀਆਂ, ਜਿਹੜਾ ਉਹ ਭਾਰਤਮਾਲਾ ਐਡਾ ਵੱਡਾ ਬਾਈ ਹਜ਼ਾਰ ਕਿਲੋਮੀਟਰ ਦੀ ਸੜਕ ਬਣਾ ਰਹੇ ਆ, ਉਹਨੂੰ ਅਸੀਂ ਦਿੱਤੀ ਆ ਇਹ ਜਗ੍ਹਾ ਲੈ ਕੇ? ਸਰਕਾਰਾਂ ਨੇ ਪ੍ਰਬੰਧ ਕਰਨੇ ਹੁੰਦੇ ਆ। ਸਰਕਾਰ ਵਾਸਤੇ ਕੋਈ ਵੀ ਚੀਜ਼ ਵੱਡੀ ਨਹੀਂ। ਜਗ੍ਹਾ ਮੁਕਤਸਰ ਦੇ ਵਿੱਚ ਬਹੁਤ ਪਈ ਹੈ। ਜੇ ਸਰਕਾਰ ਦੀ ਨੀਤੀ ਸਾਫ਼ ਹੋਵੇ ਤਾਂ ਇਹ ਪੁੱਛਣ ਵਾਲੀ ਗੱਲ ਨਹੀਂ, ਇਹ ਕੋਈ ਸਵਾਲ ਨਹੀਂ ਬਣਦਾ। ਇਹ ਰੋਡ ਬਣਾ ਸਕਦੇ ਆ, ਜ਼ਮੀਨਾਂ ਅਕਵਾਇਰ ਕਰ ਸਕਦੇ ਆ ਤੇ ਇਹਨਾਂ ਵਾਸਤੇ ਹਸਪਤਾਲ ਵਾਸਤੇ ਜਗ੍ਹਾ ਨਹੀਂ ਬਣ ਸਕਦੀ? ਇਹ ਬਿਲਕੁਲ ਇਹਨਾਂ ਦੇ ਵਲਾ ਹੈ, ਸੋਚੀ ਸਮਝੀ ਇੱਕ ਸਾਜ਼ਿਸ਼ ਹੈ।
ਉਹ ਸਾਡੇ ਨਾਲ ਇਹ ਕਿਸਾਨ ਜਥੇਬੰਦੀਆਂ ਦੇ ਆਗੂ ਮੌਜੂਦ ਸੀ, ਜਿਨ੍ਹਾਂ ਨੇ ਸਾਡੇ ਸਵਾਲਾਂ ਦੇ ਜਵਾਬ ਦਿੱਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰ ਦਿਓ। ਜਸਪ੍ਰੀਤ ਸਿੰਘ ਦੀ ਇੱਕ ਖਾਸ ਰਿਪੋਰਟ।